ਜਦੋਂ ਤੂੰ ਸਰਪੰਚੀ ਦੀਆਂ ਚੋਣਾਂ ਸ਼ੁਰੂ ਹੋਈਆਂ ਗ੍ਰਾਮ ਪੰਚਾਇਤ ਦੀਆਂ ਚੋਣਾਂ ਸ਼ੁਰੂ ਹੋਈਆਂ ਉਸ ਵੇਲੇ ਤੋਂ ਹੀ ਇੱਕ ਵਿਵਾਦ ਭੜਕਿਆ ਹੋਇਆ ਲਗਾਤਾਰ ਵਿਰੋਧੀ ਪਾਰਟੀਆਂ ਕਦੀ ਕੋਈ ਵੀਡੀਓ ਸਾਂਝੀ ਕਰ ਰਹੀਆਂ ਨੇ ਕਦੀ ਕੋਈ ਜਿਹਦੇ ਵਿੱਚ ਕਿਹਾ ਜਾ ਰਿਹਾ ਇਲਜ਼ਾਮ ਲਾਏ ਜਾ ਰਿਹਾ ਕਿ ਧੱਕਾ ਹੋ ਰਿਹਾ ਭਾਈ ਬਹੁਤ ਵੱਡੇ ਪੱਦਰ ਦੇ ਉੱਤੇ ਧੱਕਾ ਕੀਤਾ ਜਾ ਰਿਹਾ ਔਰ ਸਿੱਧੇ ਇਲਜ਼ਾਮ ਇਹ ਸਰਕਾਰ ਦੇ ਉੱਤੇ ਵਿਰੋਧੀ ਪਾਰਟੀਆਂ ਲਾਉਂਦੀਆਂ ਨਜ਼ਰ ਆ ਰਹੀਆਂ ਨੇ ਜਿਹਦੇ ਵਿੱਚ ਭਾਵੇਂ ਵਿਕਰਮ ਸਿੰਘ ਮਜੀਠੀਆ ਹੋਣ ਜਿਹਦੇ ਵਿੱਚ ਆ ਰਾਜਾ ਵਿੜਿੰਗ ਹੋਣ ਜਾਂ ਬਾਕੀ ਸੀਨੀਅਰ ਲੀਡਰਸ਼ਿਪ ਹੋਵੇ ਵੱਖ-ਵੱਖ ਪਾਰਟੀਆਂ ਦੀ ਲਗਾਤਾਰ ਇਲਜ਼ਾਮ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਉੱਤੇ ਲਗਾਏ ਜਾ ਰਹੇ ਨੇ ਇਸੇ ਦਰਮਿਆਨ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਇੱਕ ਮੋੜਵਾ ਜਵਾਬ ਦੇ ਦਿੱਤਾ ਗਿਆ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਚੋਣ ਪੱਟ ਦੇ ਵਿੱਚ ਗੁੰਡਾਗਰਦੀ ਸ਼ਰਿਆਮ ਵਾਪਰ ਰਹੀ ਹੈ ਬਿਕਰਮ ਸਿੰਘ ਮਜੀਠੀਆ ਨੇ ਤਾਂ ਵੱਡੇ ਵੱਡੇ ਗੈਂਗਸਟਰਜ਼ ਦਾ ਜ਼ਿਕਰ ਕਰ ਦਿੱਤਾ ਸੀ ਐਹੋ ਜੀ ਸਿਚੁਏਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੁਣ ਇੱਕ ਮੋੜਵਾ ਜਵਾਬ ਕੱਲਿਆ ਦਰਸਲ ਆਮ ਆਦਮੀ ਪਾਰਟੀ ਦੇ ਵੱਲੋਂ ਐਮਪੀ ਮਾਲਵਿੰਦਰ ਸਿੰਘ ਕੰਗ ਇੱਕ ਸਮੇਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਬੁਲਾਰੇ ਰਹਿ ਚੁੱਕੇ ਨੇ ਤਾਕਤ ਵਰਤੀ ਦੇ ਲੀਡਰ ਨੇ ਲਗਾਤਾਰ ਤੱਥਾਂ ਦੇ ਆਧਾਰ ਤੇ ਗੱਲ ਕਰਨ ਵਾਲੇ ਨੇ ਉਹਨਾਂ ਨੇ ਕੁਝ ਗੱਲਾਂ ਮਕਸੂਸ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀਆਂ ਨੇ ਹਵਾਲਾ ਲਿਆ ਗਿਆ ਜਲਾਲਾਬਾਦ ਦੇ ਵਿੱਚ ਵਾਪਰੀ ਘਟਨਾ ਦਾ ਦਰਸਲ ਉੱਥੇ ਜਲਾਲਾਬਾਦ ਦੇ ਵਿੱਚ ਬੀ ਡੀ ਪੀਓ ਦਫ਼ਤਰ ਅੰਦਰ ਗੋਲੀ ਚੱਲ ਜਾਂਦੀ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਸਰਪੰਚ ਵਾਸਤੇ ਜੋ ਨੌਜਵਾਨ ਹੁੰਦਾ ਉਸ ਨੂੰ ਗੋਲੀ ਲੱਗ ਜਾਂਦੀ ਹੈ। ਐਹੋ ਜੀ ਸਥਿਤੀ ਦੇ ਵਿੱਚ ਅਚਾਨਕ ਹਸਪਤਲ ਲਿਜਾਇਆ ਜਾਂਦਾ ਹੈ, ਹਸਪਤਲ ਜਾਣ ਤੋਂ ਬਾਅਦ ਡੀ ਐਮ ਸੀ ਰੈਫਰ ਕਰ ਦਿੱਤਾ ਜਾਂਦਾ ਉਹ ਮਾਮਲਾ ਹਰ ਕਿਸੇ ਨੇ ਦੇਖਿਆ ਉਸ ਮਾਮਲੇ ਦੇ ਵਿੱਚ ਨਵੀਂ ਅਪਡੇਟ ਇਹ ਵੀ ਆਈ ਹੈ ਕਿ ਨੂਨੀ ਮਾਨ ਤੇ ਬੋਬੀ ਮਾਨ ਜਿਹੜੇ ਦੋ ਅਕਾਲੀ ਲੀਡਰ ਦੱਸੇ ਜਾ ਰਹੇ ਉਹਨਾਂ ਦੇ ਖਿਲਾਫ ਪੁਲਿਸ ਐਕਸ਼ਨ ਕਰ ਦਿੱਤਾ ਗਿਆ। ਖੈਰ ਇਸ ਮਾਮਲੇ ਨੂੰ ਲੈ ਕੇ ਸਿੱਧਾ ਨਿਸ਼ਾਨਾ ਸਾਧਿਆ ਕਿ ਉਸ ਹਮਲੇ ਦਾ ਫਿਰ ਕੀ ਕਰੀਏ ਉਸ ਹਮਲੇ ਦੇ ਵਿੱਚ ਕਸੂਰਵਾਰ ਕੌਣ ਸੀ ਉਸ ਹਮਲੇ ਦੇ ਵਿੱਚ ਕੀ ਕਸੂਰਵਾਰ ਆਮ ਆਦਮੀ ਪਾਰਟੀ ਸੀ ਜਾਂ ਕੋਈ ਹੋਰ ਸੀ ਇਹ ਸਿੱਧੇ ਸਵਾਲ ਮਾਲਵਿੰਦਰ ਸਿੰਘ ਕਾਂਗਰਸ ਚੁੱਕਦੇ ਨਜ਼ਰ ਆ ਰਹੇ ਆ ਮਾਲਵਿੰਦਰ ਸਿੰਘ ਕਾਂਗਰਸ ਸਾਫ਼ ਤੌਰ ਦੇ ਉੱਤੇ ਵਿਰੋਧੀ ਪਾਰਟੀਆਂ ਨੂੰ ਘੇਰਿਆ ਇਸ ਮਾਮਲੇ ਨੂੰ ਸਾਹਮਣੇ ਰੱਖਦੇ ਆ ਕੀ ਕੁਝ ਬੋਲੇ ਨੇ ਆਓ ਸੁਣਦੇ ਆ ਤੰਤਰ ਦਾ ਸਭ ਤੋਂ ਅਹਿਮ ਜਿਹੜਾ ਪਿੱਲਰ ਹੈ ਇਹ ਪਹਿਲੂ ਹੈ ಗ್ರಾಮ ਪੰਚਾਇਤ ਜਿਹਦੀਆਂ ਚੋਣਾਂ ਵਾਲੇ 15 ਤਰੀਕ ਨੂੰ ਹੋਣ ਜਾ ਰਹੀਆਂ ਪੰਜਾਬ 'ਚ ਉਹਦੇ ਮੱਦੇ ਨਜ਼ਰ ਮੈਂ ਤੁਹਾਡੇ ਨਾਲ ਰੋਬਰੂ ਹੋਇਆ ਕਿ ਮਾਨ ਸਾਹਿਬ ਭਗਵੰਤ ਮਾਨ ਜੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਜਮਹੂਰੀਅਤ ਹੱਕ ਨੂੰ ਕਿਸ ਹੱਦ ਤੱਕ ਪ੍ਰੋਟੈਕਟ ਕਰਦੀ ਆ ਇਹ ਤਰਜੀਹ ਹੁੰਦੀ ਹੈ ਉਹਦਾ ਇਹ ਸਬੂਤ ਜਿਹੜਾ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹੈ ਪੱਤਰਕਾਰ ਵੀਰੋ ਪੰਜਾਬ ਦੇ ਇਤਿਹਾਸ ਪਿਛਲੇ 2 ਦਹਾਕਿਆਂ ਚ ਛਾਤੀ ਮਾਰੀਏ ਤੇ ਪੰਚਾਇਤੀ ਚੋਣਾਂ ਜਿਹੜੀਆਂ ਆ ਮੋਸਟਲੀ ਜਿਹੜੀਆਂ ਲੁੱਟੀਆਂ ਗਈਆਂ ਹਮੇਸ਼ਾ ਜਿਹੜੀ ਸੱਤਾ ਧਿਰ ਹੁੰਦੀ ਸੀ ਉਹ ਆਪਣੀ ਸੱਤਾ ਦੇ ਤਾਕਤ ਨਾਲ ਪਾਵਰ ਦਾ ਮਿਸਯੂਜ਼ ਕਰਦੇ ਹੋਏ ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਭਾਜਪਾ ਹੋਵੇ ਹਮੇਸ਼ਾ ਪੰਚਾਇਤੀ ਚੋਣਾਂ ਨੂੰ ਨਗਰ ਪਾਲਿਕਾ ਨਗਰ ਨਿਗਮ ਨਗਰ ਪੰਚਾਇਤਾਂ ਦੀਆਂ ਚੋਣਾਂ ਨੂੰ ਲੁੱਟਿਆ ਦੋਨਾਂ ਪਾਰਟੀਆਂ ਨੇ ਲੇਕਿਨ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਨੇ ਲੋਕਾਂ ਦੇ ਹੱਕਾਂ ਨੂੰ ਤਰਜੀਹ ਦਿੰਦੇ ਹੋਏ ਟਰਾਂਸਪੇਰੈਂਸੀ ਨਾਲ ਲੋਕਾਂ ਦੇ ਜਮਹੂਰੀਅਤ ਹੱਕਾਂ ਨੂੰ ਆਜ਼ਾਦੀ ਦਿੰਦੇ ਹੋਏ ਕੋਸ਼ਿਸ਼ ਕੀਤੀ ਆ ਕਿ ਹਰੇਕ ਬੰਦਾ ਲੋਕਤੰਤਰ ਦੇ ਇਸ ਅਹਿਮ ਮੇਲੇ ਵਿੱਚ ਆਪਣੀ ਪਾਰਟਿਸਪੇਸ਼ਨ ਬਿਨਾਂ ਕਿਸੇ ਡਰ ਤੋਂ ਬਿਨਾਂ ਕਿਸੇ ਭੈ ਤੋਂ ਬਿਨਾਂ ਕਿਸੇ ਦਬਾਅ ਤੋਂ ਕਰੇ ਇਹ ਅਸੀਂ ਇਨਸ਼ੋਰ ਕੀਤਾ ਔਰ ਜਿਹੜੇ ਕੱਲ ਨੋਮੀਨੇਸ਼ਨ ਪੇਪਰ ਆਏ ਆ ਉਹਦੇ ਅੰਕੜੇ ਇਹ ਗੱਲ ਕਰਦੇ ਆ ਕਿ ਭਗਵੰਤ ਮਾਨ ਜੀ ਦੀ ਆਮ ਆਦੀ ਪਾਰਟੀ ਵਾਲੀ ਸਰਕਾਰ ਨੇ ਵੱਡੇ ਦਿਨ ਨਾਲ ਜਮਹੂਰੀਅਤ ਹੱਕਾਂ ਦਾ ਰਾਖਾ ਬਣਦੇ ਹੋਏ ਆਮ ਲੋਕਾਂ ਨੂੰ ਇਹਦੇ ਚ ਪਾਰਟਿਸਪੇਟ ਕਰਨ ਦੀ ਜਿਹੜਾ ਉਹਨਾਂ ਦਾ ਬੁਨਿਆਦੀ ਹੱਕ ਹੈ ਉਹਨੂੰ ਪ੍ਰੋਟੈਕਟ ਕੀਤਾ ਹੈ ਨਾਲ ਨਾਲ ਜਿਹੜੀ ਅਕਾਲੀ ਭਾਜਪਾ ਔਰ ਕਾਂਗਰਸ ਦੀ ਗੁੰਡਾਗਰਦੀ ਵਾਲੀ ਰਵਾਇਤ ਹੈ ਉਹਦੇ ਵਿਕਟਮਾਈਜੇਸ਼ਨ ਜਿਹੜੀ ਆ ਜਾਂ ਉਹਦੇ ਵਿਕਟਮ ਉਹ ਆਮਾ ਦੀ ਪਾਰਟੀ ਹੋਈ ਇਸ ਇਲੈਕਸ਼ਨ ਚ ਦੋਨੋਂ ਪਹਿਲੂ ਆ ਇੱਕ ਪਾਸੇ ਲੋਕਾਂ ਦੀ ਪਾਰਟਿਸਪੇਸ਼ਨ ਜੇ ਮੈਂ ਪਾਰਟਿਸਪੇਸ਼ਨ ਦੀ ਗੱਲ ਕਰਾਂ ਤੇ 2018 ਦੇ ਕੰਪੈਰੀਟਿਵਲੀ ਇਸ ਵਾਰ ਨੋਮੀਨੇਸ਼ਨ 2018 ਸਰਪੰਚ ਦੇ ਕੈਂਡੀਡੇਟਾਂ ਲਈ ਨੋਮੀਨੇਸ਼ਨ ਪੇਪਰ ਤਕਰੀਬਨ 48111 ਆਏ ਸੀ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਚ ਸਰਪੰਚੀ ਵਾਸਤੇ ਨੋਮੀਨੇਸ਼ਨ ਪੇਪਰਾਂ ਦਾ ਅੰਕੜਾ ਵਧ ਕੇ 52825 ਹੋਇਆ ਅਸੀਂ ਕਿਸੇ ਨੂੰ ਰੋਕਿਆ ਨਹੀਂ ਜੇ ਨੰਬਰ ਆਫ ਪੰਚਸ ਦੇ ਨੋਮੀਨੇਸ਼ਨ ਪੇਪਰਾਂ ਦੀ ਗੱਲ ਕਰੀਏ ਤੇ 2018 ਚ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ 1,62,383 ਲੋਕਾਂ ਨੇ ਪੰਚ ਬਣਨ ਵਾਸਤੇ ਨਾਮਿਨੇਸ਼ਨ ਕੀਤੇ ਸੀ ਕੰਪੈਰੀਟਿਵਲੀ ਭਗਵੰਤ ਮਾਨ ਜੀ ਦੀ ਸਰਕਾਰ ਚ ਪੰਚ ਮੇਂ ਬਣਨ ਵਾਸਤੇ 1,66,338 ਲੋਕਾਂ ਨੇ ਨਾਮਿਨੇਸ਼ਨ ਅਕਲ ਫਿਲ ਕੀਤੇ ਆ ਬਿਨਾ ਕਿਤੇ ਡਰ ਤੋਂ ਪੈ ਤੋਂ ਅਜਾਬਾਨਾ ਤਰੀਕੇ ਨਾਲ ਵਟਵਟ ਪਾਰਟਿਸਪੇਸ਼ਨ ਕੀਤੀ ਆ ਇੱਕ ਗੱਲ ਤੇ ਆ ਕਿ ਐਨਕਰੇਜਮੈਂਟ ਜਿਹੜੀ ਭਗਵੰਤ ਬਾਜ ਜੀ ਦੀ ਸਰਕਾਰ ਨੇ ਕੀਤੀ ਮਾਨਸਾਹਬ ਦੀ ਸਰਕਾਰ ਨੇ ਕਿ ਲੋਕ ਪਾਰਟਿਸਪੇਟ ਕਰਨ ਦੂਜਾ ਇੱਕ ਬਹੁਤ ਮਤਲਬ ਇਹ ਹਾਈਲਾਈਟ ਕਰਨ ਵਾਲੀ ਗੱਲ ਹੈ ਮੇਰੇ মিডিਆ ਦੇ ਦੋਸਤਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਕਿੱਥੇ ਸੱਤਾਧਾਰੀ ਹਮੇਸ਼ਾ ਆਪੋਜੀਸ਼ਨ ਦੇ ਲੋਕਾਂ ਨੂੰ ਜਾਂ ਜਿਹੜੇ ਆਮ ਲੋਕ ਸੀ ਇਸ ਇਲੈਕਸ਼ਨਾਂ ਚ ਪਾਰਟਿਸਿਪੇਟ ਕਰਦੇ ਸੀ ਉਹਨਾਂ ਨੂੰ ਕੁੱਟਦੇ ਮਾਰਦੇ ਸੀ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉਲਟਾ ਹੋ ਰਿਹਾ ਵੀ ਆਮ ਆਦਮੀ ਪਾਰਟੀ ਦੇ ਲੋਕ ਕੱਲ ਵਿਕਟਮ ਬਣਿਆ ਉਥੇ ਜਲਾਲਾਬਾਦ ਅਕਾਲੀ ਦਲ ਦੇ ਗੁੰਡਿਆਂ ਨੇ ਗੋਲੀ ਚਲਾ ਕੇ ਸੀਰੀਅਸ ਤੌਰ ਤੇ ਗੰਭੀਰ ਜਿਹੜਾ ਆਵਾ ਦੀ ਪਾਰਟੀ ਦੇ ਇੱਕ ਪਿੰਡ ਉਥੇ ਹੈਗਾ ਜਲਾਲਾਬਾਦ ਹਲਕੇ ਚ ਚੱਕ ਮੁਹੰਮਦ ਵਾਲਾ ਉਥੋਂ ਦਾ ਮਨਦੀਪ ਬਰਾੜ ਜਿਹੜਾ ਸਰਪੰਚੀ ਦੇ ਨੋਮੀਨੇਸ਼ਨ ਵਾਸਤੇ ਜਾ ਰਿਹਾ ਸੀ ਉਰਤੇ ਗੋਲੀਆਂ ਚਲਾਈਆਂ ਅਕਾਲੀ ਦਲ ਦੇ ਗੁੰਡਿਆਂ ਨੇ ਇਹ ਗੁੰਡਾਗਰਦੀ ਦਾ ਜਿਹੜਾ ਇੱਕ ਰੂਪ ਹੈ ਇਹਨਾਂ ਨੇ ਕੱਲ੍ਹ ਖਾਇ ਇਹ ਇਹਨਾਂ ਦੀ ਪਰੰਪਰਾ ਰਹੀ ਕਾਲੀ ਕਾਂਗਰਸੀ ਭਾਜਪਾ ਵਾਲਿਆਂ ਦੀ ਭਗਵੰਤ ਮਾਨ ਜੀ ਦੀ ਸਰਕਾਰ ਆਮ ਆਦੀ ਪਾਰਟੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਪੂਰੀ ਰਾਜਨੀਤੀ ਇਸ ਗੱਲ ਨੂੰ ਪ੍ਰੇਰਿਤ ਕਰਦੀ ਆ ਕਿ ਵੱਧ ਤੋਂ ਵੱਧ ਜਮਹੂਰੀਅਤ ਜਿਹੜੇ ਤੌਰ ਤਰੀਕਿਆਂ ਮਜ਼ਬੂਤ ਹੋਣੇ ਚਾਹੀਦੇ ਆ ਲੋਕਾਂ ਦੀ ਪਾਰਟਿਸਪੇਸ਼ਨ ਉਹਦੇ 'ਚ ਵਧਣੀ ਚਾਹੀਦੀ ਆ ਲੋਕਾਂ ਦੀ ਭਰੋਸੇਯੋਗਤਾ ਉਹਦੇ 'ਚ ਵਧਣੀ ਚਾਹੀਦੀ ਔਰ ਬਿਨਾ ਡਰ ਭੈ ਦਬਾਬ ਤੋਂ ਲੋਕ ਜਿਹੜਾ ਆ ਲੋਕਤੰਤਰ ਦੀ ਜਿਹੜੀ ਸਭ ਤੋਂ ਛੋਟੀ ਇਕਾਈ ਆ ਪੰਚਾਇਤ ਉਹਦੇ 'ਚ ਵੱਧ ਤੋਂ ਵੱਧ ਪਾਰਟਿਸਪੇਟ ਕਰਨ ਇਹਦੇ ਲਈ ਆਮ ਆਦੀ ਪਾਰਟੀ ਨੇ ਇਨਸ਼ੋਰ ਕੀਤਾ ਹੈ ਔਰ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਜ਼ਰੂਰ ਚਾਹੂੰਗਾ ਔਰ ਪੰਜਾਬ ਦੇ ਲੋਕਾਂ ਦੀ ਕਚਹਿਰੀ 'ਚ ਰੱਖਣਾ ਚਾਹੁੰਦਾ ਹੈ ਕਿ ਇਹ ਗੁੰਡਾਗਰਦੀ ਜਿਹਦੀ ਕਈ دھਾਕਿਆਂ ਤੋਂ ਮਾਰ ਪੰਜਾਬ ਝਲਦਾ ਹੈ ਉਸ ਚਾਹੇ ਉਹ ਅਕਾਲੀ ਹੋਣ ਚਾਹੇ ਕਾਂਗਰਸੀ ਭਾਜਪਾ ਵਾਲੇ ਹੋਣ ਉਹ ਆਪਣੇ ਇਨ੍ਹਾਂ ਕਰਤੂਤਾਂ ਤੋਂ ਇਸ ਵਾਰ ਵੀ ਬਾਜ਼ ਨਹੀਂ ਆਏ ਚਾਹੇ ਜੀਰੇ ਦੀ ਘਟਨਾ ਦਾ ਜ਼ਿਕਰ ਕਰ ਲਈਏ ਚਾਹੇ ਜਲਾਲਾਬਾਦ ਦੀ ਘਟਨਾ ਦੀ ਜ਼ਿਕਰ ਕਰ ਲਈ ਇਹਨਾਂ ਲੋਕਾਂ ਨੇ ਕਿਸ ਹੱਦ ਤੱਕ ਉਹਦੀ ਉਹਦੀ ਅਗਵਾਈ ਜਿਹੜੀ ਹੈ ਇਹਨਾਂ ਦੇ ਮੇਨ ਮੇਨ ਲੀਡਰ ਜਿਹੜੇ ਆ ਉਹਨਾਂ ਦੇ ਸੋਸ਼ਲ ਮੀਡੀਆ ਤੇ ਜਾ ਕੇ ਆਪਾਂ ਦੇਖ ਸਕਦੇ ਹਾਂ ਉਹ ਕਰ ਰਹੇ ਆ ਸੋ ਇਹ ਗੁੰਡਾਗਰਦੀ ਦੀ ਰਾਜਨੀਤੀ ਕਾਲੀ ਕਾਂਗਰਸੀਆਂ ਦੀ ਰਾਜਨੀਤੀ ਜਿਹੜੀ ਗੁੰਡਾਗਰਦੀ ਵਾਲਿਆਂ ਨੂੰ ਮੂੰਹ ਤੋੜ ਜਵਾਬ ਜਿਹੜਾ ਪੰਜਾਬ ਦੇ ਲੋਕ ਦੇਣ ਇਹ ਮੈਂ ਤੁਹਾਡੇ ਰਾਹੀਂ ਬੇਨਤੀ ਵੀ ਕਰਨਾ ਚਾਹੁੰਦਾ ਔਰ ਨਾਲ ਨਾਲ ਤੁਹਾਡੇ ਰਾਹੀਂ মিডিਆ ਦੇ ਦੋਸਤਾਂ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਐ ਕਿ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਆਮ ਲੋਕਾਂ ਨੂੰ ਵੱਧ ਤੋਂ ਵੱਧ ਪੰਚਾਇਤੀ ਚੋਣਾਂ ਚ ਪਾਰਟਿਸਪੇਟ ਕਰਨ ਲਈ ਉਤਸ਼ਾਹਨ ਦਿੱਤਾ ਅਤੇ ਸਹਾਇਤ ਕੀਤਾ ਇਹਨਾਂ ਕਰਜ ਕੀਤਾ ਆ ਕਿ ਇਸ ਇਹ ਸਭ ਤੋਂ ਵੱਡਾ ਜਿਹੜਾ ਸਬੂਤ ਹੈ ਕਿ ਜਮਹੂਰੀਅਤ ਦੇ ਲੋਕਤੰਤਰ ਵਿੱਚ ਸਾਡੇ ਜਿਹੜਾ ਭਰੋਸੇਯੋਗਤਾ ਹੈ ਯਾ ਲੋਕਾਂ ਦੀ ਜਿਹੜੀ ਪਾਰਟਿਸਪੇਸ਼ਨ ਹੈ ਉਹਨੂੰ ਆਮ ਆਦਮੀ ਪਾਰਟੀ ਹਮੇਸ਼ਾ ਪ੍ਰਾਇੋਰਟੀ ਤੇ ਸਿਰ ਮੱਥੇ ਰੱਖਦੀ ਉਹਦਾ ਸਬੂਤ ਜਿਹੜਾ ਹੈ ਤੇ ਤੁਹਾਡੇ ਸਾਹਮਣੇ ਇਹ ਅੰਕੜੇ ਇਲੈਕਸ਼ਨ ਕਮਿਸ਼ਨ ਜਿਹੜਾ ਪੰਜਾਬ ਉਹਦੇ ਰਾਹੀਂ ਸਾਨੂੰ ਕੱਲ ਮਿਲੇ ਸੀ ਔਰ ਮੀਡੀਆ ਦੇ ਕੁਝ ਸਾਥੀਆਂ ਨੇ ਵੀ ਛਾਪੇ ਆ ਸੋ ਇਹ ਜਿਹੜਾ ਫਰਕ ਹੈ ਆਮ ਆਦੀ ਪਾਰਟੀ ਦਾ ਬਾਕੀ ਪਾਰਟੀਆਂ ਦਾ ਉਹ ਤੁਹਾਡੇ ਸਾਹਮਣੇ ਪਾਠ ਰੱਖਿਆ ਔਰ ਦੂਜੇ ਪਾਸੇ ਗੁੰਡਾਗਰਦੀ ਵਾਲਾ ਜਿਹੜਾ ਜੋ ਗੁੰਡਾਗਰਦੀ ਦਾ ਨੰਗਾ ਨਾਚ ਕੱਲ ਅਕਾਲੀ ਵਰਕਰਾਂ ਨੇ ਜਿਹੜਾ ਜਲਾਲਾਬਾਦ 'ਚ ਕੀਤਾ ਉਹਦਾ ਵੀ ਲੋਕ ਮੂੰਹ ਤੋੜ ਜਵਾਬ ਦੇਣਗੇ